ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ, ਮਸ਼ਹੂਰ ਕਮੇਡੀਅਨ Kapil Sharma, ਜਿਨ੍ਹਾਂ ਨੇ Canada ਸਰੀ ਦੇ ਵਿੱਚ ਇੱਕ ਕੈਫੇ ਬਣਾਇਆ ਕੈਪਸ ਆਪਣੇ ਨਾਂ ਤੇ, ਉਸ ਕੈਫੇ ਤੇ ਜਿਹੜੀ ਫਾਇਰਿੰਗ ਕੀਤੀ ਗਈ ਹੈ, ਦੋ ਨਾਂ ਸਾਹਮਣੇ ਆਏ ਨੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ। ਇਹ ਬੱਬਰ ਖਾਲਸਾ ਦੇ ਨਾਲ ਸੰਬੰਧ ਰੱਖਦੇ ਨੇ, ਮਤਲਬ ਖਾਲਿਸਤਾਨੀ ਨੇ, ਗੁਰਪ੍ਰੀਤ ਸਿੰਘ ਲਾਡੀ ਤੇ ਤੂਫਾਨ ਸਿੰਘ। ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਔਰ ਇਹਨਾਂ ਵੱਲੋਂ Kapil Sharma ਦੇ ਕੈਫੇ ਤੇ ਸਰੀ ਦੇ ਵਿੱਚ, Canada ਦੇ ਵਿੱਚ ਫਾਇਰਿੰਗ ਕੀਤੀ ਹੈ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਜਿਹੜੇ Canada ਦੇ ਲੋਕ ਨੇ ਜਾਂ ਜਿਹੜੇ ਬੰਦਿਆਂ ਦੇ ਦਿਮਾਗ ਵਿੱਚ ਖਾਲਿਸਤਾਨ ਦਾ ਕੀੜਾ ਹੈ, ਉਹਨਾਂ ਨੂੰ ਥੋੜ੍ਹੀ ਜਿਹੀ ਬੇਨਤੀ ਹੈ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਵੀ ਜਿਹੜੇ ਬੱਬਰ ਖਾਲਸਾ ਵਾਲੇ ਹੈ ਤੇ ਉਹਨਾਂ ਦੀ ਰੱਖਿਆ ਲਈ ਇਹ ਜਿਹੜੇ ਹਰਪ੍ਰੀਤ ਸਿੰਘ ਵਰਗੇ ਨੇ ਜਾਂ ਤੂਫਾਨ ਸਿੰਘ ਵਰਗੇ ਨੇ, ਵੀ ਇਹ ਉਹਨਾਂ ਦੀ ਰੱਖਿਆ ਕਰਨਗੇ। ਤੇ ਇਹ ਮੁੱਦਾ ਕੀ ਸੀ? ਕਹਿੰਦੇ Kapil Sharma ਨੇ ਆਪਣੇ ਸ਼ੋਅ ਦੇ ਵਿੱਚ ਨਿਹੰਗ ਸਿੰਘਾਂ ਦਾ ਮਜ਼ਾਕ ਉਡਾਇਆ ਸੀ ਇੱਕ ਜੋਕਸ ਦੇ ਵਿੱਚ, ਇਹ ਗੱਲ ਕਹੀ। ਹੁਣ ਮਜ਼ਾਕ ਤਾਂ ਹੋਰ ਲੋਕ ਵੀ ਬਹੁਤ ਉਡਾਉਂਦੇ ਆ, ਕਿਸੇ ਦੀ ਗੱਲ ਛੱਡੋ, ਜਿਹੜੀ ਮਿੱਟੀ ਮੈਂ ਪੱਟ ਰਿਹਾ ਇਹਨਾਂ ਦੀ, ਐਦੋਂ ਜ਼ਿਆਦਾ ਕੋਈ ਮਿੱਟੀ ਪੱਟ ਸਕਦਾ? ਇਹਨੂੰ ਧਿਆਨ ਦੇ ਵਿੱਚ ਰੱਖਿਓ। ਨਿਹੰਗ ਸਿੰਘ ਤਕਰੀਬਨ ਜਿਹੜੇ ਅਸਲ ਨੇ, ਜਿਨ੍ਹਾਂ ਨੂੰ ਗੁਰਮਤਿ ਦੀ, ਇਤਿਹਾਸ ਦੀ, ਗੁਰਬਾਣੀ ਦੀ, ਜੀਵਨ ਦੀ ਸਮਝ ਹੈ, ਉਹ ਦਸ ਪਰਸੈਂਟ ਹੋਣਗੇ। ਨਹੀਂ ਬਾਕੀ ਸਭ ਇਹ ਸੁੱਖਾ ਪੀਣੀ ਜਾਤ, ਇਹਨਾਂ ਦਾ ਕੋਈ ਕਿਰਦਾਰ ਨਹੀਂ। ਕੋਈ ਸ਼ਰਾਬ ਪੀਂਦਾ ਫੜਿਆ ਗਿਆ, ਕੋਈ ਸਿਗਰਟਾਂ ਪੀਂਦਾ ਫੜਿਆ ਗਿਆ, ਕੋਈ ਚੋਰੀ ਕਰਦਾ ਫੜਿਆ ਗਿਆ, ਜਾਂ ਕਿਸੇ ਕੋਈ ਜਨਾਨੀ ਦੇ ਨਾਲ ਹਰਕਤ ਕਰਦਾ ਫੜਿਆ ਗਿਆ। ਇਹ ਕਰਤੂਤਾਂ ਸਾਹਮਣੇ ਆਈਆਂ ਹੋਈਆਂ। ਬਹੁਤੇ ਲੋਕ ਉਹ ਨੇ ਜਿਹੜੇ ਕਬਜ਼ੇ ਵੀ ਕਰਦੇ ਆ, ਜ਼ਮੀਨਾਂ ਦੱਬਦੇ ਆ, ਉਹ ਲੋਕ ਨੇ। ਹੁਣ ਜਿਹੜੀ ਇਹ Kapil Sharma ਦੇ ਕੈਫੇ ਤੇ ਗੋਲੀ ਚਲਾਈ ਹੈ, ਫਾਇਰਿੰਗ ਕੀਤੀ ਹੈ, ਕੀ ਉਹਦਾ ਕਾਰਨ ਇਹ ਸੀ ਕਿ ਉਹਨੇ ਆਪਣੇ ਸ਼ੋਅ ਦੇ ਵਿੱਚ ਨਿਹੰਗਾਂ ਦਾ ਮਜ਼ਾਕ ਉਡਾਇਆ? ਬਿਲਕੁਲ ਨਹੀਂ। ਮਤਲਬ ਸੀ ਵੀ ਕਰਮ ਜਿਹੜਾ Kapil Sharma ਹੈਗਾ ਉਹ ਮਸ਼ਹੂਰ ਕਮੇਡੀਅਨ ਹੈ ਤੇ ਉਹ ਅਰਬਾਂ ਦਾ ਮਾਲਕ ਹੈ, ਬਹੁਤ ਵੱਡੀ ਪ੍ਰਾਪਰਟੀ ਦਾ ਮਾਲਕ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਉਹਦੇ ਮੈਨੇਜਰ ਦੇ ਨਾਲ ਪਹਿਲਾਂ ਇਹਨਾਂ ਨੇ ਫੋਨਾਂ ਤੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਮਤਲਬ ਵੀ ਸਾਡੇ ਨਾਲ ਗੱਲਬਾਤ ਹੋਵੇ, ਅਸੀਂ ਦੋ ਚਾਰ ਕਰੋੜ ਰੁਪਈਆ ਉਹਦੇ ਕੋਲੋਂ ਲਈਏ ਤੇ ਫਿਰ ਅਸੀਂ ਸਮਝੌਤਾ ਕਰ ਲਈਏ। ਇਹਨਾਂ ਦੀ ਜਿਹੜੀ ਗੇਮ ਹੈ ਇਹ ਫਿਰੌਤੀ ਦੀ ਹੈ, ਪੈਸੇ ਲੈਣ ਦੀ ਹੈ। ਤੇ ਦੂਜੀ ਗੱਲ, ਜਿਨ੍ਹਾਂ ਦੇ ਦਿਮਾਗ ਵਿੱਚ ਖਾਲਿਸਤਾਨ ਦਾ ਕੀੜਾ ਹੈ, ਉਹ ਥੋੜ੍ਹਾ ਜਿਹਾ ਇਹ ਸੋਚਿਓ ਠੰਡੇ ਮਤੇ ਨਾਲ ਵੀ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਤਾਂ ਤੁਹਾਡੇ ਖਾਲਿਸਤਾਨ ਬਣਨ ਤੇ ਲੋਕ ਖੁਸ਼ ਹੋਣਗੇ, ਤੁਹਾਡੇ ਨਾਲ ਲੋਕ ਸਹਿਮਤ ਹੋਣਗੇ। ਖਾਸ ਕਰਕੇ ਕੈਨੇਡਾ ਦੇ ਵਿੱਚ ਜਿੱਥੋਂ ਇਹ ਮੂਵਮੈਂਟ ਚੱਲਦੀ ਹੈ, ਜਿੱਥੇ ਜ਼ਿਆਦਾ ਘੜਾਮ ਚੌਧਰੀ ਖਾਲਿਸਤਾਨੀ ਰਹਿੰਦੇ ਆ, ਜਿਨ੍ਹਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਹੋਇਆ। ਤੇ ਦੂਜੇ ਲੋਕ ਜਿਹੜੇ ਕੈਨੇਡਾ ਵਿੱਚ ਵਸਿੰਦੇ ਨੇ, ਉਹ ਭਾਰਤ ਦੇ ਭਾਵੇਂ ਪੰਜਾਬੀ ਕਮਿਊਨਿਟੀ ਹੈ, ਭਾਵੇਂ ਸਿੱਖ ਕਮਿਊਨਿਟੀ ਹੈ, ਭਾਵੇਂ ਹਿੰਦੂ, ਈਸਾਈ, ਮੁਸਲਮ ਕੋਈ ਵੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜੇ Kapil Sharma ਵਰਗਾ ਕੈਨੇਡਾ ਦੇ ਵਿੱਚ ਕੋਈ ਆਪਣਾ ਕਾਰੋਬਾਰ ਕਰਦਾ ਹੈ, ਹੁਣ ਜਿਹੜਾ ਉਹਨੇ ਕੈਫੇ ਬਣਾਇਆ ਉਹ ਮਿਲੀਅਨ ਦੇ ਵਿੱਚ ਹੋਣਾ, ਕੋਈ ਦੋ ਚਾਰ ਕਰੋੜ ਦੀ ਜਾਂ ਦੋ ਚਾਰ ਲੱਖ ਦੀ ਗੱਲ ਤਾਂ ਹੋਣੀ ਨਹੀਂ, ਪੰਜ ਸੱਤ ਮਿਲੀਅਨ ਘੱਟੋ ਘੱਟ ਉੱਥੇ ਲਾਇਆ ਹੋਣਾ, ਵੱਧ ਵੀ ਲੱਗਾ ਹੋਊਗਾ। ਤੇ ਉਹਦੇ ਕੈਫੇ ਦੇ ਵਿੱਚ ਕਿੰਨੇ ਬੰਦਿਆਂ ਨੂੰ ਕੰਮ ਮਿਲਿਆ ਹੋਊਗਾ, EMPLOYEE ਕਿੰਨੇ ਹੋਣਗੇ, ਇਹ ਸੋਚੋਗੇ ਕਦੇ? ਤੇ ਕੀ ਉਹ ਬੰਦਾ ਜਿਹਦੇ ਕੈਫੇ ਤੇ ਤੁਸੀਂ ਇੱਕ ਬੱਬਰ ਖਾਲਸਾ ਹੋਣ ਦੇ ਨਾਂ ਤੇ ਜ਼ਿੰਮੇਵਾਰੀ ਲੈ ਕੇ ਗੋਲੀਬਾਰੀ ਕੀਤੀ ਹੈ, ਜਾਣੀ ਕਿ ਫਾਇਰਿੰਗ ਕੀਤੀ ਹੈ, ਉਹ ਬੰਦਾ ਕਿਸੇ ਸਿੱਖ ਨੌਜਵਾਨ ਤੇ, ਕਿਸੇ ਕੰਮ ਕਰਨ ਵਾਲੇ ਤੇ ਯਕੀਨ ਕਰੂਗਾ? ਉਹਦੀ ਟੀਮ ਵਰਕ ਕਰੂਗੀ? ਜਿਹੜਾ ਵੀ ਸਰਦਾਰ ਉਹਨਾਂ ਦੇ ਕੈਫੇ ਤੇ ਜਾਊਗਾ ਕੰਮ ਵਾਸਤੇ, ਜੋਬ ਵਾਸਤੇ, ਉਹ ਇੱਕ ਨਹੀਂ ਹਜ਼ਾਰ ਵਾਰੀ ਸੋਚਣਗੇ। ਹੁਣ ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਹੈ, ਇਹ ਕੌਣ ਨੇ? ਹਰਪ੍ਰੀਤ ਸਿੰਘ ਲਾਡੀ ਤੇ ਤੂਫਾਨ ਸਿੰਘ, ਇਹ ਬੱਬਰ ਖਾਲਸਾ ਦੇ ਨਾਲ ਸੰਬੰਧ ਰੱਖਦੇ ਆ। ਹੁਣ ਬੱਬਰ ਖਾਲਸਾ ਦੀ ਕਰਤੂਤ ਦੇਖੋ, ਇਹ ਬੰਦੇ ਕਲੀਨ ਸ਼ੇਵ ਨੇ, ਸਿਰ ਤੇ ਦਸਤਾਰ ਹੈ ਨਹੀਂ, ਮੂੰਹ ਤੇ ਦਾੜ੍ਹੀ ਹੈ ਨਹੀਂ। ਤੇ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਕੈਨੇਡਾ ਸਰਕਾਰ ਨੂੰ ਵੀ ਇੱਥੇ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ ਕਿ ਕਿ ਵਾਕਈ ਕੈਨੇਡਾ ਗੈਂਗਸਟਰਵਾਦ ਦਾ ਜਾਂ ਅੱਤਵਾਦ ਦਾ ਅੱਡਾ ਬਣ ਚੁੱਕਾ ਹੈ। ਜੇ Kapil Sharma ਵਰਗੇ ਬੰਦੇ ਸੇਫ ਨਹੀਂ ਹੈਗੇ ਤਾਂ ਫਿਰ ਆਮ ਬੰਦੇ ਦਾ ਕੀ ਬਣੂਗਾ, ਇਹ ਕਦੇ ਸੋਚਿਆ? ਮੈਂ ਇੱਕ ਇੱਥੇ ਗੱਲ ਹੋਰ ਐਡ ਕਰਨੀ ਹੈ। ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਖਾਲਿਸਤਾਨ ਦੇ ਵਿੱਚ ਬਹੁਤ ਵਧੀਆ ਮਨੁੱਖ ਆਪਣੀ ਜ਼ਿੰਦਗੀ ਜੀ ਸਕੂਗਾ, ਉਹਨੂੰ ਸੁੱਖ ਸਹੂਲਤ, ਉਹਦੇ ਅਧਿਕਾਰ, ਉਹਨੂੰ ਉਹਦੇ ਹੱਕ ਮਿਲਣਗੇ, ਇਹ ਬਹੁਤ ਬੰਦੇ ਇਹ ਕਹਿੰਦੇ ਆ, ਮੈਨੂੰ ਵੀ ਮੈਸੇਜ ਕਰਦੇ ਹੁੰਦੇ ਆ। ਤੁਸੀਂ ਖਾਲਿਸਤਾਨ ਬਣਨ ਤੋਂ ਬਾਅਦ ਵਿੱਚ ਕੀ ਕਰੋਗੇ? ਤੁਹਾਡੀਆਂ ਕਰਤੂਤਾਂ ਆ ਪਹਿਲਾਂ ਦੱਸ ਰਹੀਆਂ ਨੇ ਵੀ ਤੁਸੀਂ ਦੋ ਚਾਰ ਕਰੋੜ ਰੁਪਈਏ ਦੀ ਫਿਰੌਤੀ ਵਾਸਤੇ ਤੁਸੀਂ ਇਹ ਕਰਤੂਤਾਂ ਕਰ ਰਹੇ ਹੋ। ਤੇ ਹੁਣ ਜਿਨ੍ਹਾਂ ਦੇ ਦਿਮਾਗ ਵਿੱਚ ਇਹ ਕੀੜਾ ਹੈਗਾ ਖਾਲਿਸਤਾਨ ਦਾ ਵੀ ਸ਼ਾਇਦ ਕੋਈ ਵਧੀਆ ਗੱਲ ਹੋਊਗੀ, ਉਹ ਕੀੜਾ ਕੱਢ ਦਿਓ। ਇਹ Kapil Sharma ਦੇ ਕੈਫੇ ਤੇ ਜੇ ਤੁਸੀਂ ਫਾਇਰਿੰਗ ਕੀਤੀ ਹੈ, ਤੁਹਾਡਾ ਕੀ ਖਿਆਲ ਹੈ ਵੀ ਤੁਹਾਡੇ ਕੋਲੋਂ ਮਾਫੀ ਮੰਗ ਲਓ, ਤੁਹਾਡੇ ਨਾਲ ਸਹਿਮਤ ਹੋ ਜੂ? ਅਗਲੇ ਨੇ ਤਾਂ ਪੋਸਟ ਪਾਤੀ, ਉਹ ਕਹਿੰਦਾ ਮੈਂ ਡਰਨ ਵਾਲਾ ਨਹੀਂ। ਅਗਲੇ ਤਾਂ ਅੱਗੇ ਪਿੱਛੇ ਪਤਾ ਨਹੀਂ ਕਿਹੜੀ ਕਿਹੜੀ ਫੋਰਸ ਘੁੰਮਣੀ ਹੈ, ਕਿੱਡੀ ਵੱਡੀ ਪ੍ਰਾਪਰਟੀ ਦਾ ਮਾਲਕ ਹੈ, ਅਮੀਰ ਬੰਦਾ ਹੈ ਉਹ। ਤਾਂ ਸਿਕਿਉਰਿਟੀ ਇੰਡੀਆ ਚਾਹਵੇ ਇੰਡੀਆ ਲੈ ਲਊਗਾ, ਕੈਨੇਡਾ ਚਾਹਵੇ ਕੈਨੇਡਾ ਲੈ ਲਊਗਾ, ਉਹਨੂੰ ਪਰਵਾਹ ਥੋੜ੍ਹੀ ਹੈ। ਜਦੋਂ ਅਗਲੇ ਨੇ ਦੋ ਸੌ ਕਰੋੜ ਰੁਪਈਆ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ, ਉੱਥੋਂ ਦੀ ਗੌਰਮੈਂਟ ਵੀ ਸਾਥ ਦੇਊਗੀ। ਪਰ ਆਪਣੀ ਔਕਾਤ ਜਿਹੜੀ ਤੁਸੀਂ ਦਿਖਾਈ ਹੈ, ਇਹ ਪੂਰੀ ਕੌਮ ਦੇ ਮੱਥੇ ਤੇ ਕਲੰਕ ਲੱਗਦਾ ਹੈ। ਔਰ ਜਿਹੜੇ ਬੰਦੇ ਪੋਸਟ ਪਾ ਕੇ ਜ਼ਿੰਮੇਵਾਰੀ ਲੈਣ ਵਾਲੇ ਨੇ, ਹਰਪ੍ਰੀਤ ਤੇ ਤੂਫਾਨ ਸਿੰਘ, ਇਹ ਕੌਣ ਨੇ? ਇਹ ਭਗੌੜੇ ਨੇ। ਕੀ ਇਹਨਾਂ ਦੀ ਕੋਈ ਆਪਣੀ ਔਕਾਤ ਹੈਗੀ, ਆਪਣਾ ਕੋਈ ਵਜੂਦ ਹੈਗਾ? ਪੂਰੀ ਸਿੱਖ ਕੌਮ ਦੇ ਮੱਥੇ ਤੇ ਕਹਿ ਲਈਏ ਇਹ ਕਲੰਕ ਵਾਲੀ ਔਰ ਦਾਗ ਵਾਲੀ ਜਾਂ ਕਹਿ ਲਈਏ ਲਾਹਣਤਾਂ ਵਾਲੀ ਇੱਕ ਪੱਟੀ ਬਣਾ ਕੇ ਲਾ ਦਿੱਤੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਊ। ਅੱਛਾ, ਦੂਜੇ ਪਾਸੇ ਜਦੋਂ ਇਹ ਨਾ ਗੱਲ ਕਰਨਗੇ ਕਿ ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ, ਤੇ ਦੂਜੇ ਪਾਸੇ ਭਾਈਚਾਰਕ ਸਾਂਝ ਦੀਆਂ ਗੱਲਾਂ ਕਰਨਗੇ ਵੀ ਜੇ ਉਸ ਬੰਦੇ ਨੇ ਮਜ਼ਾਕ ਉਡਾਇਆ ਸੀ। ਪਹਿਲੀ ਗੱਲ ਤਾਂ ਜਿਹੜੇ ਕਮੇਡੀ ਕਰਦੇ ਨੇ ਉਹ ਕੋਈ ਜਾਣ ਬੁੱਝ ਕੇ ਨਹੀਂ ਕਰਦੇ ਹੁੰਦੇ, ਇੱਕ ਕਰੈਕਟਰ ਹੁੰਦਾ ਇੱਕ, ਜੇ ਕੋਈ ਸਾਹਮਣੇ ਆ ਗਿਆ ਅਗਲਾ ਕਰ ਦਿੰਦਾ। ਹੁਣ ਜੇ ਕੋਈ ਮੇਰੇ ਕੋਲੋਂ ਪੁੱਛੇ ਕੋਈ, ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਦੁਬਾਰੇ ਕਹਿ ਦਿੰਦਾ। ਕਹਿੰਦੇ ਇੱਕ ਥਾਣੇ ਵਿੱਚ ਕੋਈ ਨਿਹੰਗ ਸਿੰਘ ਫੜ ਲਿਆ ਤੇ ਉਹ ਨਹਾਤਾ ਨਹੀਂ ਛੇ ਮਹੀਨੇ, ਹੁਣ ਵੀ ਇਹ ਕਰਤੂਤਾਂ ਹੈਗੀਆਂ ਨੇ। ਤੇ ਥਾਣੇ ਵਿੱਚ ਇੱਕ ਉਹਨਾਂ ਨੇ ਇੱਕ ਬੋਕ ਫੜਿਆ ਹੋਇਆ ਚੋਰੀ ਦਾ। ਥਾਣੇਦਾਰ ਕਹਿੰਦਾ ਕਹਿੰਦਾ ਇੱਦਾਂ ਕਰੋ, ਆ ਨਿਹੰਗ ਸਿੰਘ ਦੇ ਕੋਲੇ ਬੋਕ ਬੰਨ੍ਹ ਦਿਓ, ਸ਼ਾਇਦ ਬੋਕ ਦੇ ਮੁਸ਼ਕ ਦੇ ਨਾਲ ਨਿਹੰਗ ਸਿੰਘ ਮਰ ਜਾਊ। ਪਰ ਹੋਇਆ ਉਲਟ, ਤੜਕੇ ਨੂੰ ਕਹਿੰਦੇ ਬੋਕ ਮਰ ਗਿਆ। ਮਤਲਬ ਉਹਦੇ ਵਿੱਚ ਜ਼ਿਆਦਾ ਮੁਸ਼ਕ ਮਾਰਦੀ ਸੀ ਬੋਕ ਨਾਲੋਂ। ਹੁਣ ਇਹ ਕੀ ਹੈ? ਇਹ ਮਜ਼ਾਕ ਨਹੀਂ ਹੈਗਾ, ਇਹ ਤੁਹਾਡੀਆਂ ਕਰਤੂਤਾਂ ਨੇ ਜੋ ਤੁਸੀਂ ਕੁਛ ਕੀਤਾ ਹੋਇਆ। ਕਰੋ ਕੀ ਕਰਦੇ ਹੋ? ਹਜ਼ਾਰਾਂ ਬੰਦੇ ਹੋਰ ਮਜ਼ਾਕ ਉਡਾਉਂਦੇ ਆ। ਇਹ ਮਜ਼ਾਕ ਦਾ ਮਤਲਬ ਨਹੀਂ ਹੈ ਹੈਗਾ ਸੀ, ਇਹ ਮਤਲਬ ਸੀਗਾ ਵੀ Kapil Sharma ਦੇ ਕੈਫੇ ਤੇ ਤਾਂ ਫਾਇਰਿੰਗ ਕੀਤੀ ਹੈ। ਉਹਦੇ ਕੋਲੋਂ ਦੋ ਚਾਰ ਕਰੋੜ ਰੁਪਏ ਇਹਨਾਂ ਨੇ ਲੈਣਾ ਸੀ, ਫਿਰੌਤੀ ਲੈਣੀ ਸੀ, ਅਗਲੇ ਨੇ ਦਿੱਤਾ ਨਹੀਂ। ਆਹ ਕਰਤੂਤ ਹੈ। ਤੇ ਕਪਿਲ ਸ਼ਰਮਾ ਨੂੰ ਵੀ ਬੇਨਤੀ ਹੈ, ਉਹਦੇ ਤੱਕ ਵੀਡੀਓ ਪਹਿਲਾਂ ਵੀ ਜਾਂਦੀਆਂ ਨੇ, ਹੁਣ ਵੀ ਚੱਲ ਜਾਣੀ, ਵੀ ਡਰਨ ਦੀ ਲੋੜ ਨਹੀਂ। ਇਹ ਸਿਰੇ ਦੇ ਖੱਚ ਨੇ, ਭਗੌੜੇ ਨੇ, ਜਿਹੜੇ ਆਪਣੇ ਮੁਲਕ ਦੇ ਨਹੀਂ ਹੋਏ, ਜਿਹੜੇ ਆਪਣੀ ਕੌਮ ਦੇ ਨਹੀਂ ਬਣ ਸਕਦੇ, ਨਾ ਮੂੰਹ ਤੇ ਦਾੜ੍ਹੀ ਨਾ ਕੇਸ, ਉਹ ਕਿਸੇ ਦੇ ਕੀ ਬਣਨਗੇ? ਇਹ ਕੌੜਾ ਸੱਚ ਹੈ ਜੀ। ਤੇ ਜਿਨ੍ਹਾਂ ਦੇ ਚਲੂਣੇ ਲੜਨਗੇ ਉਹ ਫੋਨ ਕਰ ਲਿਓ, ਮੈਸੇਜ ਕਰ ਦਿਓ। ਵੈਸੇ ਤਾਂ ਮੈਨੂੰ ਪਰਵਾਹ ਨਹੀਂ ਹੁੰਦੀ, ਗਾਲਾਂ ਗੂਲਾਂ ਕੱਢਣੀਆਂ ਹੁੰਦੀਆਂ ਕੱਢ ਲਿਓ, ਪਰ ਕਪਿਲ ਸ਼ਰਮਾ ਦਾ ਤੁਸੀਂ ਕੱਖ ਨਹੀਂ ਵਿਗਾੜ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।